ਯੁੱਧ ਨਸ਼ਿਆਂ ਵਿਰੁੱਧ, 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 ਯੁੱਧ ਨਸ਼ਿਆਂ ਵਿਰੁੱਧ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਸਰਕਾਰ ਵੱਲੋਂ ਤੰਦਰੁਸਤ, ਨਰੋਏ ਅਤੇ ਰੰਗਲੇ ਪੰਜਾਬ ਦੀ ਸਿਰਜਣਾ ਲਈ ਨਸ਼ੇ ਖਿਲਾਫ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਦੂਜੇ ਪੜਾਅ ਅਧੀਨ ਆਪ ਹਲਕਾ ਇੰਚਾਰਜ ਪ੍ਰੋਫੈਸਰ GS Multani ਦੀ ਦੇਖ ਰੇਖ ਵਿੱਚ ਹਲਕੇ ਵਿੱਚ ਚੱਲ ਰਹੀ ਮੁਹਿੰਮ ਦੇ ਤਹਿਤ ਵੱਖ-ਵੱਖ ਪਿੰਡਾਂ ਵਿੱਚ ਪੈਦਲ ਯਾਤਰਾਵਾਂ ਕਰ ਲੋਕਾਂ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਕੜੀ ਅਧੀਨ ਹਲਕੇ ਦੇ ਪਿੰਡ ਮਾਖਾ ਵਿਖੇ ਮੁਹਿੰਮ ਦੇ ਬਲਾਕ ਪ੍ਰਧਾਨ ਵਿੱਪਨ ਕੁਮਾਰ ਮਾਖਾ ਦੀ ਅਗਵਾਈ ਵਿੱਚ ਪਿੰਡਾਂ ਦੇ ਪਹਿਰੇਦਾਰ ਪੈਦਲ ਯਾਤਰਾ ਕੀਤੀ ਗਈ, ਜਿਸ ਵਿੱਚ ਸੰਮਤੀ ਮੈਂਬਰ ਵਰਿੰਦਰ ਰਾਣਾ, ਸੰਮਤੀ ਮੈਂਬਰ ਜਸਵੀਰ ਸਿੰਘ, ਆਪ ਆਗੂ ਸੁਰਿੰਦਰ ਠਾਕੁਰ, PA Amit Kumar, sarpanch Jaswant Singh, Jarnail Singh, DSP Mukerian Kulwinder Singh Virk, ਸਿਹਤ ਵਿਭਾਗ ਤੋਂ ਪਰਵਿੰਦਰ ਕੌਰ, CHO Neha, Sukhjit Singh, panchayat ਸਕੱਤਰ ਹੀਰਾ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਹੱਥਾਂ ਵਿੱਚ ਨਸ਼ੇ ਵਿਰੁੱਧ ਤਖਤੀਆਂ ਫੜੀ ਗਲੀ-ਗਲੀ ਨਸ਼ੇ ਵਿਰੁੱਧ ਹੋਕਾ ਦਿੱਤਾ ਅਤੇ ਲੋਕਾਂ ਨੂੰ ਨਸ਼ੇ ਖਿਲਾਫ ਪਿੰਡਾਂ ਦੇ ਪਹਿਰੇਦਾਰ ਬਣਦੇ ਹੋਏ ਇਸ ਮੁਹਿੰਮ ਨੂੰ ਮਜ਼ਬੂਤੀ ਨਾਲ ਸਫਲ ਬਣਾਉਣ ਲਈ ਪ੍ਰੇਰਿਤ ਕੀਤਾ। ਇਸ ਤੋਂ ਪਹਿਲੇ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਸੰਬੰਧੀ ਜਾਗਰੂਕ ਕੀਤਾ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਅੱਜ ਪਿੰਡ ਮਾਖੇ ਦੇ ਵਿੱਚ ਸਾਡੀ ਮੁਹਿੰਮ ਜਿੱਦਾਂ ਡੋਰ ਟੂ ਡੋਰ ਚੱਲਦੀ ਪਈ ਹੈ ਯੁੱਧ ਨਸ਼ੇ ਵਿਰੁੱਧ। ਅੱਜ ਪਿੰਡ ਮਾਖੇ ਦਾ ਨੰਬਰ ਸੀਗਾ ਜੀ, ਜਿਹਦੇ ਵਿੱਚ ਸਾਨੂੰ CM ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਜੀ ਵੱਲੋਂ ਸਾਨੂੰ ਡੋਰ ਟੂ ਡੋਰ, ਗਲੀ ਬਾਈ ਗਲੀ ਜਾ ਕੇ, ਕਹਿਣ ਦਾ ਮਤਲਬ ਹੈ ਕਿ ਇੱਕ ਹੋਕਾ, ਇੱਕ ਹੂਕ ਜਿਹੜੀ ਆਪਣੇ CM ਸਾਹਿਬ ਨੇ ਸਾਨੂੰ ਦਿੱਤੀ ਆ, ਪਾਰਟੀ ਦੇ ਉੱਪਰ ਜ਼ਿੰਮੇਵਾਰੀ ਦਿੱਤੀ ਆ ਜੀ। ਸਾਡੇ ਨਾਲ ਆਪਣੇ ਹੈਲਥ ਡਿਪਾਰਟਮੈਂਟ ਦਿੱਤਾ ਹੋਇਆ ਹੈ, ਸਾਨੂੰ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਮਿਲ ਰਿਹਾ ਜੀ, ਪੰਚਾਇਤਾਂ ਦਾ ਮਿਲ ਰਿਹਾ ਜੀ। ਤੇ ਅਸੀਂ ਡੋਰ ਟੂ ਡੋਰ ਜਾ ਕੇ ਇੱਕ ਨਸ਼ੇ ਦੇ ਸਬੰਧ ਵਿੱਚ ਅਸੀਂ ਘਰ ਘਰ ਜਾ ਕੇ ਇੱਕ ਚਿੱਟੇ ਦੇ ਨਸ਼ੇ ਨੂੰ ਜਿਹੜਾ ਹੈਗਾ ਮੁੜ ਤੋਂ ਖਤਮ ਕਰਨ ਵਾਸਤੇ ਅਸੀਂ ਇੱਕ ਨਾਅਰਾ ਲਗਾਉਂਦੇ ਆ ਜੀ। ਪੂਰਾ ਸਾਡਾ ਪਿੰਡ ਦਾ ਸਾਥ ਯੂਥ ਵੀ ਦੇ ਰਿਹਾ ਹੈ ਜੀ, ਬਜ਼ੁਰਗ ਵੀ ਦੇ ਰਹੇ, ਉਹਨਾਂ ਦੇ ਮਾਂ-ਬਾਪ ਵੀ ਦੇ ਰਹੇ ਆ ਜੀ। ਤੇ ਇਹਦਾ ਥੋੜ੍ਹੇ ਸਮੇਂ ਦੇ ਵਿੱਚ ਹੀ ਅਸਰ ਬਹੁਤ ਵਧੀਆ ਸਾਨੂੰ ਦੇਖਣ ਨੂੰ ਮਿਲੇਗਾ ਔਰ CM ਸਾਹਿਬ ਦਾ ਜੋ ਏਮ ਹੈਗਾ, ਮੁੱਦਾ ਹੈਗਾ, ਅਸੀਂ ਉਹਦੇ ਵਿੱਚ ਜ਼ਰੂਰ ਸਫਲ ਹੋਵਾਂਗੇ।
ਸਭ ਤੋਂ ਪਹਿਲਾਂ ਮੈਂ ਤਾਰੀਫ ਕਰਾਂਗਾ ਮਾਨ ਸਰਕਾਰ ਦੀ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ 1 ਮਾਰਚ 2025 ਤੋਂ ਸਟਾਰਟ ਹੋਈ, ਹੁਣ ਉਹਦਾ ਜਿਹੜਾ ਦੂਜਾ ਪੜਾਅ 10 ਫਰਵਰੀ ਤੋਂ ਜਿਹੜਾ ਉਹ ਜਨਵਰੀ ਤੋਂ ਸ਼ੁਰੂ ਕੀਤਾ ਗਿਆ। ਉਹਦੇ ਤਹਿਤ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੈਮੀਨਾਰ ਕਰਕੇ, ਜਿਹਦੇ ਨਾਲ ਸਾਡਾ ਸਹਿਯੋਗ ਪੁਲਿਸ ਪ੍ਰਸ਼ਾਸਨ, ਮੈਡੀਕਲ ਟੀਮ, BDPO office ਦੇ ਅਗਰ ਕੋਈ ਬੱਚਾ ਸਾਨੂੰ ਕਿਸੇ ਮਾਂ ਪਿਓ, ਦੁਖੀ ਮਾਂ ਪਿਓ ਦੇ ਪਰਿਵਾਰ ਵਿੱਚੋਂ ਕੋਈ ਬੱਚਾ ਜਿਹੜਾ ਨਸ਼ੇ ਦਾ ਆਦੀ ਹੈ, ਉਹ ਸਾਨੂੰ ਦੱਸ ਦਿੰਦਾ ਤੇ ਮੌਕੇ ਤੇ ਟੀਮ ਜਿਹੜੀ ਹੈ ਉਸ ਬੱਚੇ ਦਾ ਜਿਹੜਾ ਉਹਨੂੰ ਨਾਲ ਲੈ ਕੇ, ਉਹਨੂੰ ਸਮਝਾ ਕੇ ਉਹਦਾ ਜਿਹੜਾ ਟ੍ਰੀਟਮੈਂਟ ਹੈ ਨਸ਼ਾ ਛੁਡਾਊ ਕੇਂਦਰਾਂ ਵਿੱਚ ਉਹ ਸਰਕਾਰ ਵੱਲੋਂ ਕੀਤਾ ਜਾਂਦਾ। ਸਰਕਾਰ ਦਾ ਮਤਲਬ ਇੱਕੋ ਹੀ ਹੈ, ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ। ਵੱਧ ਤੋਂ ਵੱਧ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਸਰਕਾਰ, ਸਾਡੀ ਮਾਨ ਸਰਕਾਰ ਜਿਹੜੀ ਹੈ ਉਹ ਕਰ ਰਹੀ ਹੈ।
ਦੇਖੋ ਜੀ, ਪਹਿਲਾਂ ਤਾਂ ਤੁਸੀਂ ਪ੍ਰੈਸ ਵਾਲੇ ਸਾਥੀ ਵੀ ਸਾਡੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਹੋ। ਤੁਹਾਨੂੰ ਪਹਿਲਾਂ ਹੀ ਪਤਾ ਵੀ ਸਰਕਾਰ ਨੇ ਇੱਕ ਪਹਿਲਾਂ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 1/3/2025 ਨੂੰ ਸ਼ੁਰੂ ਕੀਤੀ ਸੀ, ਜਿਹਦਾ ਦੂਜਾ ਪੜਾਅ, ਜਿਹਦੇ ਵਿੱਚ ਆਪਾਂ ਪਿੰਡ ਪਿੰਡ ਜਾਣਾ, ਠੀਕ ਆ, ਜਿਹਦੇ ਨੂੰ ਨਾਂ ਦਿੱਤਾ ਗਿਆ ਪਿੰਡਾਂ ਦੇ ਪਹਿਰੇਦਾਰ। ਭਈ ਆਪਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ, ਜਿਹਦੇ 'ਚ ਸਾਡਾ ਡਿਪਾਰਟਮੈਂਟ ਹੋ ਗਿਆ, BDO department ਹੋ ਗਿਆ, ਹੈਲਥ ਡਿਪਾਰਟਮੈਂਟ ਹੋ ਗਿਆ, ਪਿੰਡਾਂ ਦੀ ਪੰਚਾਇਤ ਹੋ ਗਈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਆ, ਇਹ ਇੱਕ ਸਾਂਝੀ ਟੀਮ ਬਣੀ ਹੋਈ ਆ ਸਾਡੀ ਮੁਕੇਰੀਆਂ ਲੈਵਲ ਤੇ, ਪੰਜਾਬ ਦੇ ਹਰ ਇੱਕ ਬਲਾਕ, ਹਰ ਇੱਕ ਥਾਣੇ ਦੀ ਬਣੀ ਹੋਈ ਆ, ਜਿਨ੍ਹਾਂ ਦਾ ਟੀਚਾ ਹੈ ਕਿ ਹਰ ਪਿੰਡ ਦੇ ਵਿੱਚ ਜਾਣਾ, ਕਿਉਂਕਿ ਕੁਝ ਇੱਕ ਪਿੰਡਾਂ ਦੇ ਵਿੱਚ ਸਾਡਾ ਸਿਸਟਮ ਇਹੋ ਜਿਹਾ ਗਰੁੱਪਿਜ਼ਮ ਆ ਤੇ ਆਪਾਂ ਇੱਕ ਗਰੁੱਪ ਦੂਜੇ ਗਰੁੱਪ ਤੇ ਇਲਜ਼ਾਮਬਾਜ਼ੀ ਕਰਦੇ ਰਹਿੰਦੇ ਆ ਜੀ, ਅਸੀਂ ਤਾਂ ਇਹਨੂੰ ਦੱਸਿਆ ਸੀ, ਇਹਨੇ ਅੱਗੇ ਇਤਲਾਹ ਨਹੀਂ ਦਿੱਤੀ। ਜੋ ਵੀ ਸਿਸਟਮ ਸਾਡੇ ਪਿੰਡਾਂ 'ਚ ਚੱਲਦਾ ਆਪਾਂ ਜਾਣੂ ਹੀ ਆ। ਉਹ ਤੋਂ ਆਪਾਂ ਉੱਪਰ ਉੱਠ ਕੇ ਇਸ ਕਰਕੇ ਆਪਾਂ ਸਾਰੇ ਪਿੰਡ ਪਿੰਡ, ਘਰ ਘਰ ਜਾ ਰਹੇ ਹਾਂ ਵੀ ਜੇ ਕਿਸੇ ਨੂੰ ਕੋਈ ਤਕਲੀਫ ਆ, ਉਹ ਬੇਝਿਜਕ ਹੋ ਕੇ ਸਾਨੂੰ, ਸਾਡੀ ਟੀਮ ਨੂੰ ਦੱਸ ਸਕਦਾ। ਦੇਖੋ, ਜਿਹੜੇ ਧਰਮਾ ਜੀ ਤੁਸੀਂ ਸਵਾਲ ਕੀਤਾ, ਇਹ ਜਿਹੜੇ ਬੱਚੇ ਆ, ਕੁਛ ਇੱਕ ਉਮਰ ਇਹੋ ਜਿਹੀ ਹੁੰਦੀ ਆ, ਇਹ ਬੱਚੇ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ। ਇਹਨਾਂ ਨੂੰ ਆਪਾਂ ਨਸ਼ਈ ਨਹੀਂ, ਇਹਨਾਂ ਨੂੰ ਆਪਾਂ ਬਿਮਾਰ ਕਹਿ ਸਕਦੇ ਆ। ਜਿੱਦਾਂ ਕਿਸੇ ਨੂੰ ਖੰਘ, ਬੁਖਾਰ ਜਾਂ ਕੁਛ ਹੁੰਦਾ, ਇਹ ਵੀ ਇੱਕ ਬਿਮਾਰੀ ਹੁੰਦੀ ਆ ਜਿਹਨੂੰ ਇਲਾਜ ਦੀ ਜ਼ਰੂਰਤ ਹੁੰਦੀ ਆ। ਇਹਦਾ ਇਲਾਜ ਸਟੈਪ ਬਾਈ ਸਟੈਪ ਹੁੰਦਾ ਆ। ਜਿੱਦਾਂ ਆਪਾਂ ਸਿਰਫ ਇੱਕ ਸਮਾਜ ਦੀ ਆਪਣਾ ਜਿਹੜਾ ਹੈਗਾ ਸ਼ਰਮਿੰਦਗੀ ਤੋਂ ਡਰਦੇ ਕਿਸੇ ਪ੍ਰਾਈਵੇਟ ਹਸਪਤਾਲ ਦੂਰ ਕਿਤੇ ਹਿਮਾਚਲ 'ਚ ਕਿਤੇ ਦਾਖਲ ਕਰਾਏ ਹੁੰਦੇ ਆ, ਉਹ ਇਹਦਾ ਨਹੀਂਗਾ, ਉਹਦਾ ਸਮਾਂ ਹੋਰ ਬਿਮਾਰੀ ਨੂੰ ਵਧਾਉਣ ਵਾਲੀ ਗੱਲ ਆ। ਇਹਦਾ ਪ੍ਰੋਪਰ ਇਲਾਜ ਉਹਦੇ ਵਿੱਚ ਜਿਹੜੇ ਆ ਡਾਕਟਰ, ਕਾਉਂਸਲਰ, ਫਿਜ਼ੀਓਥੈਰੇਪਿਸਟ, ਚਾਰ ਪੰਜ ਤਰ੍ਹਾਂ ਦੇ ਮਾਹਰ ਹੁੰਦੇ ਆ। ਚਾਰ ਪੰਜ ਤਰ੍ਹਾਂ ਦੇ ਮਾਹਰਾਂ ਦਾ ਆਪਣਾ ਆਪਣਾ ਰੋਲ ਆ। ਹਰ ਇੱਕ ਉਹ ਆਪਣੇ ਰੋਲ ਦੇ ਮੁਤਾਬਕ ਇਹਨੂੰ ਬੱਚੇ ਨੂੰ ਜਿੰਨਾ ਕੁ ਵੀ ਕੋਈ ਇਲਾਜ ਦੀ ਲੋੜ ਹੁੰਦੀ, ਇਲਾਜ ਕਰਦੀ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ, ਕਿਸੇ ਨੂੰ ਝੱਕਣ ਦੀ ਲੋੜ ਨਹੀਂ, ਸੰਗਣ ਦੀ ਲੋੜ ਨਹੀਂ। ਦੇਖੋ, ਸਰਕਾਰ ਨੇ ਮੌਕਾ ਦਿੱਤਾ ਆ, ਸਰਕਾਰ ਤੁਹਾਡੇ ਕੋਲ ਘਰ ਘਰ ਆ ਰਹੀ ਆ। ਜੇ ਕਿਸੇ ਦਾ ਬੱਚਾ ਬਿਮਾਰ ਆ ਤੇ ਉਹਦਾ ਕਿਰਪਾ ਕਰਕੇ ਇਲਾਜ ਕਰਾਓ।